ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅ, ਦੇਸ਼ ਦੁਨੀਆ ਦੀ ਟੀਮ ਦੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਵੱਖ-ਵੱਖ ਗੁਰਦੁਆਰਿਆਂ ਦੇ ਜਿੱਥੇ ਅੱਗੇ ਗੁਰਧਾਮਾਂ ਦੇ ਦਰਸ਼ਨ ਕਰਾ ਰਹੇ ਹਾਂ, ਅੱਜ ਤੁਹਾਨੂੰ ਐਸੀ ਥਾਂ ਲੈ ਕੇ ਚੱਲੇ ਹਾਂ, ਐਸੇ ਦਰਸ਼ਨ ਕਰਾ ਰਹੇ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਠਹਿਰੇ ਸੀ। ਅਸੀਂ ਖੜੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਉਹ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਬੁਰਜ ਸਾਹਿਬ ਮਾਈ ਦੇਸਾਂ ਜੀ, ਜਿੱਥੇ ਨੌਂ ਦਿਨ ਅਹ ਗੁਰੂ ਸਾਹਿਬ ਰਹੇ ਨੇ। ਗੱਲਬਾਤ ਕਰਾਂਗੇ ਸਾਡੇ ਨਾਲ ਤਾਂ ਬਾਬਾ ਜਸਵੀਰ ਸਿੰਘ ਜੀ ਤਾਂ ਮਾਈ ਦੇਸਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਸੇ ਹੀ ਅਹ, ਘਰ ਦੇ ਵਿੱਚ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੌਂ ਦਿਨ ਰਹੇ ਸੀ। ਤਾਂ ਅ, ਗੱਲਬਾਤ ਕਰਾਂਗੇ ਸਾਡੇ ਨਾਲ ਮਹਾਂਪੁਰਸ਼ਾਂ ਉਹਨਾਂ ਦੇ ਨਾਲ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਮਹਾਂਪੁਰਸ਼ੋ, ਇੱਥੇ ਦਾ ਜਿਹੜਾ ਇਤਿਹਾਸ ਆ ਸੰਗਤਾਂ ਨੂੰ ਜਾਣ
ਹਾਂਜੀ ਮਹਾਰਾਜ, ਇਹ ਮਾਈ ਦੇਸਾਂ ਦਾ ਪਵਿੱਤਰ ਉਹ ਘਰ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ ਸਮੇਤ ਇੱਥੇ ਨੌ ਦਿਨ ਰੁਕੇ। ਇਹ ਉਸੇ ਰੂਪ ਦੇ ਵਿੱਚ ਹੀ ਸੰਭਾਲਿਆ ਵਾ, ਤੁਸੀਂ ਸੱਤ ਦੇ ਦਰਸ਼ਨ ਕਰ ਸਕਦੇ ਹੋ। ਇਹ ਪਲੰਘ ਹੈ ਜਿੱਥੇ ਮਹਾਰਾਜ ਆ ਕੇ ਬਿਰਾਜੇ ਤੇ ਨੌ ਦਿਨ ਪਾਤਸ਼ਾਹ ਇੱਥੇ ਰਾਤ ਨੂੰ ਇੱਥੇ ਬਿਰਾਜਦੇ, ਦਿਨ ਵੇਲੇ ਬਾਰ-ਬਾਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਆ ਉੱਥੇ ਮਹਾਰਾਜ ਬਿਰਾਜਦੇ ਸੀਗੇ। ਉਹਨਾਂ ਨੌ ਦਿਨਾਂ ਦੌਰਾਨ ਜੋ ਚੀਜ਼ਾਂ ਵਰਤੋਂ ਚ ਆਈਆਂ, ਉਹ ਨਿਸ਼ਾਨੀਆਂ ਜਾਂ ਜਾਣ ਵੇਲੇ ਪਾਤਸ਼ਾਹ ਬਖਸ਼ਿਸ਼ ਕਰਕੇ ਗਏ ਮਾਤਾ ਦੇਸਾਂ ਨੂੰ ਆਪਣੀ ਦਸਤਾਰ, ਮਾਤਾ ਸੁੰਦਰੀ ਆਪਣੀਆਂ ਖੜਾਵਾਂ, ਮਾਤਾ ਸਾਹਿਬ ਕੌਰ ਆਪਣਾ ਜੁੱਤਾ, ਉਹ ਸਾਰੀਆਂ ਨਿਸ਼ਾਨੀਆਂ ਤੁਸੀਂ ਉਹ ਮਿਊਜ਼ੀਅਮ ਦੇ ਵਿੱਚ ਦਰਸ਼ਨ ਕਰਾ ਸਕਦੇ ਹੋ, ਉਹ ਵੀ ਆਪਾਂ ਦਰਸ਼ਨ ਕਰਾਵਾਂਗੇ। ਇਹ ਉਦੋਂ ਦੀ ਮਾਤਾ ਦੇਸਾਂ ਦੀ ਉਵੇਂ ਤਸਵੀਰ ਬਣਾਈ ਆ ਕਿ ਕਿਵੇਂ ਪਾਤਸ਼ਾਹ ਕੇ ਲੰਗਰ ਛਕਦੇ ਆ ਤੇ ਪਾ- ਮਾਤਾ ਜੀ ਸੇਵਾ ਕਰਦੇ ਆ।
ਨਾਲ ਆਪਾਂ ਅਮ, ਅਹ, ਤੁਹਾਨੂੰ ਦਰਸ਼ਨ ਕਰਾਵਾਂਗੇ ਪੁਰਾਤਨ ਸਮੇਂ ਦੀਆਂ ਉਹ ਤਸਵੀਰਾਂ ਤੁਹਾਡੇ ਸਾਹਮਣੇ ਆ, ਤਾਂ ਗੱਲਬਾਤ ਕਰਾਂਗੇ। ਅਹ, ਬਾਬਾ ਜੀ, ਇਹ ਇਹ ਕੀ ਚੀਜ਼ ਹੈ?
ਇਹ ਜੀ ਤਵੀ ਹੈ ਜਿਹਦੇ ਤੇ ਪ੍ਰਸ਼ਾਦਾ ਤਿਆਰ ਕੀਤਾ ਦਸਵੇਂ ਪਾਤਸ਼ਾਹ ਲਈ, ਮਾਤਾ ਜੀ ਹੋਰਾਂ ਲਈ। ਇਹ ਮਾਤਾ ਜੀ ਨੇ ਪਿਆਰ ਵਜੋਂ ਜਾਣੀ ਮੁੜ ਕੇ ਆਪਦੇ ਲਈ ਇਹ ਤਵੀ ਨੂੰ ਨਹੀਂ ਵਰਤਿਆ ਪਰਿਵਾਰ ਲਈ, ਉਦੋਂ ਤੋਂ ਹੀ ਅਲੱਗ ਸਾਂਭ ਕੇ ਰੱਖ ਲਿਆ ਸੀ। ਜਿਹੜਾ ਪੀੜ੍ਹੀ ਦਰ ਪੀੜ੍ਹੀ ਹੁਣ ਸਾਡੀ ਦਸਵੀਂ ਪੀੜ੍ਹੀ ਹੈ ਜਿਹੜੀ ਅਸੀਂ ਇੱਥੇ ਸੇਵਾ ਸੰਭਾਲ ਕਰਦੇ ਹਾਂ। ਇਹ ਲੋਹ ਮਹਾਰਾਜ ਦੇ ਪ੍ਰੇਮ ਦੀ ਨਿਸ਼ਾਨੀ ਹੈ। ਉਦੋਂ ਲੰਗਰ ਇਹਦੇ ਤੇ ਬਣਿਆ, ਪਰ ਹੁਣ ਇਹਨੂੰ ਇਸੇ ਤਰ੍ਹਾਂ ਹੀ ਸਾਂਭਿਆ ਜਾਂਦਾ।
ਜੀ।
ਇਹ ਪਲੰਘ ਹੈ ਜੀ, ਜਿਹੜਾ ਪਲੰਘ ਆਪਾਂ ਥੱਲੇ ਦਰਸ਼ਨ ਕਰਕੇ ਆਏ ਆ ਉਹਦਾ ਅਸਲ ਬਾਣ ਹੈ, ਉਹ ਦੁਬਾਰਾ ਬੁਣਿਆ ਹੋਇਆ।
ਜੀ।
ਇਹ ਸ੍ਰੀ ਸਾਹਿਬ ਹੈ ਜਿਹੜਾ, ਇਹ ਬਾਬਾ ਫਤਿਹ ਸਿੰਘ ਜੋ ਪੰਥ ਦੇ ਮਹਾਨ ਜਰਨੈਲ ਹੋਏ ਆ, ਜਿਨ੍ਹਾਂ ਨੇ ਵਜ਼ੀਰ ਖਾਨ ਦਾ ਸਿਰ ਕੱਟਿਆ ਸੀ, ਇਹ ਸ੍ਰੀ ਸਾਹਿਬ ਉਹਨਾਂ ਦੀ, ਇਸ ਪਿੰਡ ਦੇ ਬਾਨੀ ਵੀ ਆ ਉਹ। ਹਾਂਜੀ, ਇਹ ਸਾਰੀਆਂ ਨਿਸ਼ਾਨੀਆਂ ਉਸ ਟਾਈਮ ਦੀਆਂ। ਇਹ ਬਰਾਗਣ ਹੈ ਕੱਲ ਮੈਂ ਫੜ ਦੇਣਾ।
ਨਹੀਂ ਨਹੀਂ, ਕੋਈ ਗੱਲ ਜੀ।
ਇਹ ਪੀੜਾ ਸਾਹਿਬ ਹੈ ਜਿਹਦੇ ਤੇ ਮਾਤਾ ਸਾਹਿਬ ਕੌਰ ਸੁੰਦਰ ਕੌਰ ਦੀ ਚਰਨ ਛੋਹ ਪ੍ਰਾਪਤ ਹੈ। ਇਹ ਉਸੇ ਰੂਪ 'ਚ ਉਸੇ ਤਰ੍ਹਾਂ ਹੀ ਸਾਂਭਿਆ ਹੋਇਆ ਇੱਥੇ ਉਦੋਂ ਤੋਂ ਲੈ ਕੇ। ਹਾਂਜੀ,
ਜੀ।
ਜਿਹੜੀ ਮਾਤਾ ਦੇਸਾਂ ਨੂੰ ਜਾਣ ਵੇਲੇ ਬਖਸ਼ਿਸ਼ ਕੀਤੀ ਸੀ ਕਿ ਇਹਦੇ ਸਾਹਮਣੇ ਬੈਠ ਕੇ ਪਾਠ ਕਰੋਗੇ, ਜਾਪ ਕਰੋਗੇ, ਤੁਹਾਨੂੰ ਸਾਡੇ ਹੀ ਦਰਸ਼ਨ ਹੋਣਗੇ, ਇਹ ਬਚਨ ਦਿੱਤਾ ਸੀ, ਉਹ ਦਸਤਾਰ ਹੈ ਇਹ।
ਇਹ ਚਰਨ ਛੋਹ ਪ੍ਰਾਪਤ ਚਾਦਰਾਂ ਜਿਹੜੀਆਂ ਉਸ ਟਾਈਮ ਪਲੰਘ ਤੇ ਵਿਛਾਈਆਂ ਸੀ, ਇਹ ਉਸੇ ਰੂਪ ਦੇ ਵਿੱਚ ਅੱਜ ਵੀ ਸਾਂਭੀਆਂ ਹੋਈਆਂ। ਮਾਤਾ ਜੀ ਦੀ ਪਜਾਮੀ ਆ ਮਾਤਾ ਦੇਸਾਂ ਦੀ ਜਿਹੜੀ ਇੱਥੇ ਉਵੇਂ ਇੰਟਕ ਲੈਬ ਤੋਂ ਸਾਰਾ ਕੁਝ ਠੀਕ ਹੋਇਆ ਹੋਇਆ, ਜਿਹਨੂੰ ਕੈਮੀਕਲ ਲੱਗੇ ਹੋਏ ਨੇ। ਇਹ ਡਾਕਟਰ ਮਨਮੋਹਨ ਸਿੰਘ ਨੇ ਯਾਨੀ ਆਪਣੇ ਸਮੇਂ ਦੌਰਾਨ ਉਹਨਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਸਾਰੀਆਂ ਨਿਸ਼ਾਨੀਆਂ ਇੰਟਕ ਲੈਬ ਕੋਲ ਭੇਜ ਕੇ ਠੀਕ ਕਰਾਈਆਂ ਸੀ। ਉਹ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਚੇਅਰਮੈਨ ਸੀਗੇ। ਉਦੋਂ ਉਹਨਾਂ ਨੇ ਇੱਕ ਕਮੇਟੀ ਬਣਾਈ ਸੀ ਕਿ ਸਿੱਖ ਕੌਮ ਦਾ ਕਿਤੇ ਵੀ ਕੁਝ ਪਿਆ, ਗੁਰੂ ਨਾਨਕ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ, ਉਹਨਾਂ ਨੇ ਸਾਰੀ ਸਰਚ ਕਰਾਈ ਸੀ। ਉਹ ਇੱਥੇ ਵੀ ਆਈ ਸੀ ਟੀਮ, ਉਹ ਟੀਮ ਨੇ ਫਿਰ ਇਹ ਸਾਰਾ ਠੀਕ ਕਰਵਾਇਆ, ਜਿਹੜਾ ਕਿ ਫੋਲਡ ਕਰਕੇ ਰੱਖਿਆ ਹੋਇਆ। ਇਹ ਖੜਾਵਾਂ ਮਾਤਾ ਸੁੰਦਰ ਕੌਰ ਜੀ ਦੀਆਂ, ਜੁੱਤਾ ਮਾਤਾ ਸਾਹਿਬ ਕੌਰ ਜੀ ਦਾ, ਉਹ ਟੁੱਟ ਗਿਆ ਸੀਗਾ, ਉਹ ਜਿੰਨਾ ਕੁ ਬਣਿਆ ਮਾਡਲ ਹੈ ਤੇ ਬਾਕੀ ਆ ਜਰੀ ਉਹਦੇ ਉੱਪਰ ਲਾਈ ਹੋਈ ਹੈ। ਇਹ ਤਲਾ ਵੀ ਇਸੇ ਜੁੱਤੇ ਦਾ।
ਤੇ ਮਹਾਂਪੁਰਸ਼ੋ, ਆਹ ਜਿਹੜੀ ਇਹ ਸਮੇਂ
ਇਹ ਜਿਹੜੀ ਜੋੜੀ ਹੈ, ਇਹ ਉਦੋਂ ਉਸ ਬੁਰਜ ਨੂੰ ਲੱਗੀ ਹੋਈ ਸੀ ਜਿਹੜੇ ਬੁਰਜ 'ਚ ਮਹਾਰਾਜ ਆ ਕੇ ਬਿਰਾਜੇ ਸੀ। ਇਹ ਉਹ ਜੋੜੀ ਆ ਉਸੇ ਰੂਪ 'ਚ ਸਾਂਭੀ ਵੀ। ਇਹ ਡੋਲ ਆ ਜਿਹਦੇ ਨਾਲ ਮਾਤਾ ਦੇਸਾ ਜਲ ਖੂਹੀ ਤੋਂ ਲੈ ਕੇ ਆਉਂਦੇ। ਇੱਥੇ ਖੂਹ ਬਣਿਆ ਵਾ ਸੀ ਜਿਹੜਾ, ਉਹ ਉੱਥੋਂ ਜਲ ਭਰਦੇ ਬਾਅਦ 'ਚ ਇੱਥੇ ਸੇਵਾਦਾਰ ਵੀ ਇਹ ਉਹ ਨਿਸ਼ਾਨੀ ਵਜੋਂ ਰੱਖੇ ਹੋਏ ਆ।
ਅਹ ਤਾਂ ਭੁੱਚੋ ਮੰਡੀ ਤੋਂ ਕਿੰਨੀ ਕੁ ਵਾ- ਦੂਰੀ ਤੇ ਗੁਰਦੁਆਰਾ?
ਇਹ ਭੁੱਚੋ ਮੰਡੀ ਤੋਂ ਚਾਰ ਕਿਲੋਮੀਟਰ ਹੈ, ਜਿਹੜੀ ਮੇਨ ਬਠਿੰਡਾ ਬਰਨਾਲਾ ਰੋਡ ਹੈ ਉਹ ਤੋਂ ਸੱਤ ਕਿਲੋਮੀਟਰ ਹੈ।
ਹਾਂ, ਇਹ ਸੀ ਬਾਬਾ ਜੀ। ਅਹ ਗੱਲਬਾਤ ਆਪਾਂ ਹੋਰ ਵੀ ਕਰਾਂਗੇ, ਹੋਰ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ ਅਹ ਗੁਰਧਾਮਾਂ ਦੇ, ਤੇ ਤੁਸੀਂ ਦੇਖਦੇ ਰਹੋ Desh Duniya. ਕੈਮਰਾਮੈਨ ਸਰਦਾਰ।